ਲਾਈਵ ਹੋਣ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੰਜਾਬ ਸਰਕਾਰ ਨੇ, ਭਗਵੰਤ ਮਾਨ ਦੀ ਸਰਕਾਰ ਨੇ ਹਾਲ ਹੀ ਵਿੱਚ 2,75,000 ਦੇ ਕਰੀਬ ਰਾਸ਼ਨ ਕਾਰਡ ਬਹਾਲ ਕੀਤੇ ਆ, ਜਿਹੜੇ ਪਿਛਲੇ 2 ਸਾਲਾਂ ਤੋਂ ਇਹ ਕਹਿ ਕੇ ਬੰਦ ਕੀਤੇ ਹੋਏ ਸੀ ਕਿ ਇਹ ਜਾਲੀ ਆ, ਕਾਂਗਰਸ ਸਰਕਾਰ ਨੇ ਜਾਲੀ ਕਾਰਡ ਬਣਾਏ ਆ, ਤੇ ਹੁਣ ਉਹ ਬਹਾਲ ਕੀਤੇ ਆ। ਤੇ ਇਹ ਬਹਾਲ ਕਰਨ ਤੇ ਭਾਵੇਂ ਸਰਕਾਰ ਤਾਂ ਆਪਣੀ ਪ੍ਰਾਪਤੀਆਂ ਦੱਸ ਰਹੀ ਆ, ਪਰ ਪੰਜਾਬ ਪ੍ਰਦੇਸ਼ ਕਾਂਗਰਸ ਦੇ ਮੀਤ ਪ੍ਰਧਾਨ ਤੇ Faridkot ਤੋਂ ਸਾਬਕਾ ਵਿਧਾਇਕ ਕੁਸ਼ਲਦੀਪ ਸਿੰਘ ਢਿੱਲੋਂ ਇਸ ਮਾਮਲੇ ਤੇ ਸਰਕਾਰ ਤੇ ਤੱਤੇ ਹੋਏ ਆ, ਗਰਮ ਹੋਏ ਆ। ਉਹਨਾਂ ਕਿਹਾ ਕਿ ਜੇ ਕਾਂਗਰਸ ਨੇ ਇਹ ਗਲਤ ਕਾਰਡ ਲਾਏ ਸੀ ਤਾਂ ਫਿਰ ਹੁਣ ਬਹਾਲ ਕਿਸ ਬਿਨਾਂ ਤੇ ਕੀਤੇ ਗਏ ਆ, ਤੇ ਜੇ ਬਹਾਲ ਕੀਤੇ ਗਏ ਆ ਤਾਂ 2 ਸਾਲ ਕਿਸ ਹਾਲਾਤ ਦੇ ਵਿੱਚ ਕਿਉਂ ਉਹਨਾਂ ਦਾ ਰਾਸ਼ਨ ਰੋਕੀ ਰੱਖਿਆ ਤੇ ਉਹ 2 ਸਾਲ ਜਿਹੜਾ ਉਹਨਾਂ ਨੂੰ ਰਾਸ਼ਨ ਨਹੀਂ ਮਿਲਿਆ ਉਸ ਦਾ ਕੌਣ ਜ਼ਿੰਮੇਵਾਰ ਆ। ਉਹਨਾਂ ਨੇ ਇਹ ਸਪਸ਼ਟ ਕਰ ਦਿੱਤਾ ਕਿ ਜਿਨ੍ਹਾਂ ਦੇ ਕਾਰਡ ਬਹਾਲ ਕੀਤੇ ਗਏ ਆ, ਇਹ ਸਿਰਫ ਆਉਣ ਵਾਲੀਆਂ ਲੋਕ ਸਭਾ ਨੂੰ ਚੋਣਾਂ ਨੂੰ ਦੇਖਦਿਆਂ ਹੀ ਕੀਤੇ ਗਏ ਆ ਤੇ ਚੋਣਾਂ ਦਾ ਮੌਸਮ ਖਤਮ ਹੁੰਦਿਆਂ ਹੀ ਇਹ ਰਾਸ਼ਨ ਫਿਰ ਬੰਦ ਹੋਣ ਵਾਲਾ, ਇਹਨਾਂ ਲੋਕਾਂ ਦਾ ਫਿਰ ਬੰਦ ਹੋਊਗਾ। ਆਓ ਸੁਣਦੇ ਹਾਂ ਕੀ ਕਹਿੰਦੇ ਨੇ ਇਸ ਮਾਮਲੇ ਦੇ ਵਿੱਚ ਸਰਦਾਰ ਕੁਸ਼ਲਦੀਪ ਸਿੰਘ ਢਿੱਲੋਂ।
ਹਾਲੀ ਸਾਹਿਬ, ਇਹ ਸਭ ਤੋਂ ਵੱਡੀ ਮਿਸਾਲ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਹੈ ਉਹ ਇਲੈਕਸ਼ਨਾਂ ਦੇ ਨੇੜੇ ਆ ਕੇ ਜੁਮਲੇ ਖੇਡਦੀ ਹੈ, ਫਰਾਡ ਖੇਡਦੀ ਹੈ, ਲੋਕਾਂ ਨੂੰ ਕਮਲੇ ਬਣਾਉਣ ਦੀ ਕੋਸ਼ਿਸ਼ ਕਰਦੀ ਹੈ। ਪਿਛਲੀ 2022 ਦੀ ਇਲੈਕਸ਼ਨ 'ਚ ਇਹਨਾਂ ਨੇ ਲੋਕਾਂ ਨੇ ਬੜੇ ਵੱਡੇ ਵਾਅਦੇ ਕੀਤੇ ਸੀ ਤੇ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ, ਤੇ ਉਲਟਾ 2 ਸਾਲ ਨਾ ਕੋਈ ਡਿਵੈਲਪਮੈਂਟ ਹੋਈ ਤੇ ਨਾ ਹੀ ਇਹਨਾਂ ਨੇ ਕੀਤੇ ਵਾਅਦੇ ਪੂਰੇ ਕੀਤੇ। ਹੁਣ ਇਹਨਾਂ ਨੂੰ ਪਤਾ ਲੱਗ ਗਿਆ ਕਿ ਪਾਰਲੀਮੈਂਟ ਦੀਆਂ ਚੋਣਾਂ ਆ ਗਈਆਂ, ਅਸੀਂ ਲੋਕਾਂ 'ਚ ਕਿਵੇਂ ਜਾਵਾਂਗੇ। ਇਹਨਾਂ ਨੇ ਕਰੀਬਨ 3 ਲੱਖ ਦੇ ਨੇੜੇ ਤੇੜੇ ਜਿਹੜੇ ਕਾਰਡ ਹੈ ਗਰੀਬ ਭਰਾਵਾਂ ਦੇ, ਉਹ ਕੱਟ ਦਿੱਤੇ ਸੀ। ਨਾਲੇ ਇਹਨਾਂ ਨੇ ਰੌਲਾ ਪਾਇਆ ਕਿ ਕਾਂਗਰਸ ਨੇ ਗਲਤ ਬਣਾਏ ਸੀ। ਹੁਣ ਵੋਟਾਂ ਨੂੰ ਦੇਖਦੇ ਹੋਏ ਇਹਨਾਂ ਨੇ ਫਿਰ ਜੁਮਲਾ ਖੇਡਿਆ। ਅੱਜ ਵੀ ਮੇਰੀ ਗੱਲ ਯਾਦ ਰੱਖਿਓ, ਇਹਨਾਂ ਨੇ ਸਿਰਫ ਉਹ 3 ਲੱਖ ਬਿਆਨ ਦੇ ਦਿੱਤਾ ਆ, ਸਿਰਫ ਵੋਟਾਂ ਤੱਕ ਇਹਨਾਂ ਨੇ ਉਹ 3 ਲੱਖ ਬੰਦੇ ਨੂੰ ਰਾਸ਼ਨ ਦੇਣਾ, ਉਸ ਤੋਂ ਬਾਅਦ ਫਿਰ ਬੰਦ ਕਰ ਦੇਣਾ। ਇਹ ਗੱਲ ਮੇਰੀ ਯਾਦ ਰੱਖਿਓ। ਪਰ ਮੈਂ ਇੱਕ ਸਵਾਲ ਕਰਨਾ ਚਾਹੁੰਦਾ ਕਿ ਕੀ ਇਹ ਮੰਨ ਗਏ ਕਿ ਕਾਂਗਰਸ ਨੇ ਸਹੀ ਲਾਏ ਸੀ ਜਿਹੜੇ ਇਹਨਾਂ ਨੇ ਅੱਜ ਫੈਸਲਾ ਕੀਤਾ? ਪਿਛਲੇ 2 ਸਾਲਾਂ ਤੋਂ ਗਰੀਬ ਪਰਿਵਾਰਾਂ ਨੂੰ ਜਿਹੜਾ ਰਾਸ਼ਨ ਨਹੀਂ ਮਿਲਿਆ, ਉਹਦੀ ਜ਼ਿੰਮੇਵਾਰੀ ਕਿਹਦੀ ਹੈ? ਸਭ ਭਗਵੰਤ ਸਿੰਘ ਮਾਨ ਦੀ। ਉਹਨਾਂ ਗਰੀਬਾਂ ਨੂੰ ਰਾਸ਼ਨ ਤੋਂ ਵਾਂਝੇ ਕੀਤਾ। ਅੱਜ ਵੋਟਾਂ ਨੂੰ ਦੇਖਦੇ ਹੋਏ ਤੁਸੀਂ ਹੁਣ 3-4 ਮਹੀਨੇ ਫੇਰ ਦੇ ਦਿਓਗੇ, ਫੇਰ ਉਹਨਾਂ ਦੇ ਬੰਦ ਕਰ ਦਿਓਗੇ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ, ਵੈਸੇ ਤਾਂ ਤੁਸੀਂ ਕਾਫੀ ਇਹਨਾਂ ਨੂੰ ਪਛਾਣ ਲਿਆ, ਪਰ ਇਹਨਾਂ ਨੂੰ ਪਛਾਣੋ, ਇਹਨਾਂ ਦੀ ਅਸਲੀਅਤ ਪਛਾਣੋ। ਇਹਨਾਂ ਦੇ ਲੋਕਾਂ ਦੇ ਮਸਲਿਆਂ ਨਾਲ, ਪੰਜਾਬ ਦੀ ਡਿਵੈਲਪਮੈਂਟ ਨਾਲ ਇਹਨਾਂ ਦਾ ਕੋਈ ਅਸਰ ਨਹੀਂ। ਇਹ ਤਾਂ ਮੌਕੇ ਤੇ ਇੱਕ ਬਿਆਨ ਦੇਣਾ, ਲੋਕਾਂ ਦਾ ਧਿਆਨ ਭਟਕਾਉਣਾ, ਲੋਕਾਂ ਨੂੰ ਲਾਰਾ ਲਾਉਣਾ ਤੇ ਵੋਟਾਂ ਲੈ ਕੇ ਤੇ ਉਹ ਚਲੇ ਜਾਣਾ, ਇਹ ਤਾਂ ਸਿਰਫ ਉਹ ਕੰਮ ਕਰਦੇ ਆ। ਸੋ ਆਹ ਬਹੁਤ ਵੱਡੀ ਮਿਸਾਲ ਹੈ, 2-3 ਲੱਖ ਬੰਦੇ ਦਾ 2 ਸਾਲ ਤੋਂ ਰਾਸ਼ਨ ਇਹਨਾਂ ਨੇ ਬੰਦ ਕੀਤਾ। ਹੁਣ 4-5 ਮਹੀਨੇ ਦੇਣਗੇ ਵੋਟਾਂ ਵਾਸਤੇ, ਫਿਰ ਬੰਦ ਕਰ ਦੇਣਗੇ। ਸਿਰਫ ਤੇ ਸਿਰਫ ਇਹਨਾਂ ਨੂੰ ਤਾਂ ਇਹ ਹੈ ਕਿ ਅਸੀਂ ਕਿਵੇਂ ਨਾ ਕਿਵੇਂ ਵੋਟਾਂ ਲੈ ਸਕੀਏ। ਇਹ ਇੱਕ ਇਹ ਫੈਸਲਾ ਨਾ ਲਿਆ। ਦੂਜਾ ਫੈਸਲਾ ਇਹਨਾਂ ਨੇ ਜਾਣ ਕੇ ਟੀਚਰਾਂ ਨੂੰ ਆਪਦੇ ਬੰਨੀ ਲਿਆਉਣ ਚ ਵਾਸਤੇ ਕੀਤਾ। 2 ਸਾਲ ਤੋਂ ਉਹਨਾਂ ਦੀ ਗੱਲ ਨਹੀਂ ਸੁਣੀ, ਉਹ ਵਿਚਾਰੇ ਲੱਭਦੇ ਫਿਰਦੇ ਆ, ਜਿਹੜੇ ਪੱਕੇ ਹੋਣ ਵਾਲੇ ਉਹ ਧਰਨੇ ਦਿੰਦੇ ਫਿਰਦੇ ਆ, ਜਿਹੜੀ ਕੇਜਰੀਵਾਲ ਸਾਹਿਬ ਨੇ ਭੈਣ ਬਣਾਈ ਸੀ ਉਹ ਵਿਚਾਰੀ ਰੋਂਦੀ ਫਿਰਦੀ ਹੈ। ਕਿਸੇ ਦੀ ਗੱਲ ਨਹੀਂ ਸੁਣੀ, ਨਾ ਬਦਲੀਆਂ ਦੀ ਗੱਲ ਸੁਣੀ। ਹੁਣ ਜਾਣ ਕੇ ਕਹਿਤਾ ਆ ਕੈਬਨਿਟ ਦੀ ਮੀਟਿੰਗ 'ਚ, ਕਿਉਂਕਿ ਵੋਟਾਂ ਸਿਰ ਤੇ ਆ ਗਈਆਂ, ਕਿ ਜੀ ਅਸੀਂ ਪਾਲਿਸੀ ਸੌਖੀ ਕਰ ਦਿਆਂਗੇ ਬਦਲੀਆਂ ਦੀ। ਇਹ ਵੀ ਸਿਰਫ ਤੇ ਸਿਰਫ ਵੋਟਾਂ ਨੂੰ ਦੇਖਦੇ ਹੋਏ ਧਿਆਨ 'ਚ ਕਿ ਸਾਰਾ ਜਿਹੜਾ ਟੀਚਰ ਭਾਈਚਾਰਾ ਹੈ ਉਹ ਸਾਡੇ ਤੇ ਨਾਰਾਜ਼ ਹੈ ਤੇ ਅਸੀਂ ਕਿਵੇਂ ਨਾ ਕਿਵੇਂ ਕੋਈ ਨਾ ਕੋਈ ਜੁਮਲਾ ਛੱਡੀਏ, ਕੋਈ ਸ਼ਰਾਰਤ ਕਰੀਏ। ਮੈਂ ਸਾਰੇ ਭਾਈਚਾਰੇ ਨੂੰ ਕਹਿਣਾ ਚਾਹੁੰਦਾ, ਪੜ੍ਹਿਆ ਲਿਖਿਆ ਭਾਈਚਾਰਾ, ਇਹਨਾਂ ਨੂੰ ਪਛਾਣ ਲਓ, ਹੁਣ ਦੇਖ ਲਓ ਇਹਨਾਂ ਨੂੰ ਚੰਗੀ ਤਰ੍ਹਾਂ। ਤੁਸੀਂ ਮੈਨੂੰ ਪਤਾ ਬਹੁਤ ਮਦਦ ਕੀਤੀ ਇਹਨਾਂ ਦੀ ਟੀਚਰ ਭਾਈਚਾਰੇ ਨੇ ਕਿ ਸ਼ਾਇਦ ਜਿਹੜੀਆਂ ਇਹ ਗੱਲਾਂ ਕਰਦੇ ਆ ਬਦਲਾਵ ਦੀਆਂ, ਸ਼ਾਇਦ ਸਹੀ ਕਰ ਦੇਣਗੇ, ਤੇ 2 ਸਾਲਾਂ 'ਚ ਤੁਸੀਂ ਬਦਲਾਵ ਆਪਦੀਆਂ ਅੱਖਾਂ ਨਾਲ ਦੇਖ ਲਿਆ ਕੀ ਹੋਇਆ। ਸੋ ਇਸ ਕਰਕੇ ਇਹ ਸਭ ਵੋਟਾਂ ਨੂੰ ਦੇਖਦੇ ਹੋਏ ਇਹਨਾਂ ਨੇ ਕੱਲ ਡਰਾਮੇਬਾਜ਼ੀ ਕੀਤੀ ਹੈ। ਇਹ ਸਭ ਕੁਝ ਇਹ ਸ਼ਰਾਰਤਬਾਜ਼ੀ ਹੈ ਸਿਰਫ ਵੋਟਾਂ ਲੈਣ ਵਾਸਤੇ। ਸੋ ਹੁਣ ਇਹਨਾਂ ਦੇ ਇਸ ਝਾਂਸੇ ਵਿੱਚ ਆਉਣ ਦੀ ਲੋੜ ਨਹੀਂ, ਇਹਨਾਂ ਦੇ ਇਹਨਾਂ ਜੁਮਲਿਆਂ ਵਿੱਚ ਆਉਣ ਦੀ ਲੋੜ ਨਹੀਂ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।